ਤੇ ਇਹ ਨਿਕਲਿਆ ਮੇਰਾ ਪੰਜ ਸੌ ਡਾਲਰ ਇਹਦੇ ਚੋਂ। ਇਹ ਕੈਲੀਫੋਰਨੀਆ ਮੈਂ ਜਾਂਦੀ ਮਿਲ ਗਿਆ ਪੰਜ ਸੌ ਡਾਲਰ। ਆ ਦੇਖ, ਹਾਂ, ਬਚਾਅ ਹੋ ਗਿਆ। ਸਾਢੇ ਚੌਦਾਂ ਸੌ ਦੇ ਦੋ ਟਾਇਰ ਕਹਿੰਦਾ, ਤੇ ਇਦਾਂ ਅੰਕਲ ਲਾਈ ਜਾਂਦਾ। ਤੇ ਅੰਕਲ ਨੂੰ ਕਿਹਾ ਚੱਲ ਘੱਟ ਲਾ ਲਾ। ਆਹ ਸਕੰਜਾ ਬਣਾਇਆ ਕਰੋ ਆ ਜਿਹੜਾ ਇੰਡੀਆ ਵਾਲੇ ਕਹਿੰਦੇ ਟੈਂਡਮ ਕਰ ਦੋ ਬੈਗ, ਜਿੱਦਾਂ ਉਹ ਟਾਇਰ ਕੀਤੇ ਉਹਦੇ ਉਹਦੇ ਪਿੱਛੇ ਕੜੇ ਪੈਂਦੇ ਵੇ। ਦੇਖੋ, ਬਰਾਸਟੋ ਦੇ ਕੋਲ ਆ ਇਸ ਟਾਈਮ, ਯਕਦਮ ਹੀ ਆ ਗਏ ਆ ਬਾਰਿਸ਼। ਆ ਗਏ ਆ ਜੀ ਲੋਡ ਚੱਕਣ। ਲੋਡ ਖੁੱਲੇਗਾ ਤੂੰ? ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। Tax code. ਡੰਡੇ ਜਿਹੇ ਹੀ ਬੜੇ ਲਾਏ ਇਹਨਾਂ ਨੇ, ਭੱਜ ਚੱਲੇ ਕਿਤੇ ਡਰਾਈਵਰ। ਇਹ ਹੈ ਪਲੇਸ ਜਿੱਥੇ ਲੋਡ ਚੱਕਣਾ ਕਰੋਗਰ ਵਾਲਿਆਂ ਦੀ, Interstate warehouse.
Arriving at seven hundred Bartram Parkway, on the left.
ਡੋਰ ਮਿਲੀ ਛਪੰਜਾ, ਛਪੰਜਾ। ਅਮ ਅਮ ਗੱਭਰੂ ਉਹ ਵੱਡੀ ਉਧਰ ਵੀ ਹੈਗੇ, ਦੂਜੀ ਸਾਈਡ ਵੀ ਵੱਡੀ ਹੈ ਪਲੇਸ ਕਾਫੀ।
ਆਹ ਵੇਖੋ ਟਾਇਰ, ਅਗਲਾ ਹੈ ਟਾਇਰ, ਉਹ ਤਾਂ ਦੇਖ ਲਿਆ ਮੈਂ ਤੇ ਬਚ ਗਿਆ ਕੰਮ। ਆ ਦੇਖ, ਹਾਂ ਬਚਾਅ ਹੋ ਗਿਆ। ਇਹ ਚੜਿਆ ਵੀ ਇਹ ਕਿਤੇ ਨਹੀਂ, ਪਤਾ ਨਹੀਂ ਕੀ ਹੋਇਆ ਇਹਨੂੰ। ਹੈਂ, ਥੱਲੇ ਵੀ ਮੈਨੂੰ ਲੱਗਦਾ। ਬਚ ਗਿਆ ਕੰਮ, ਇਹ ਤੇ ਫਟ ਜਾਣਾ ਸੀ, ਰਸਤੇ 'ਚ ਪਾੜ ਜਾਣਾ ਸੀ ਇਹ। ਆਹ ਦੇਖੋ ਕੀ ਬਣ ਗਿਆ ਇਹਦਾ ਓਏ। ਆਹ ਪਾਉਣ ਲੱਗੇ ਹੁਣ, ਯੂਜ਼ਡ ਟਾਇਰ ਲਿਆ ਇੱਥੇ ਪਾਉਣ ਲੱਗੇ। ਇਹ ਪਤਾ ਕੀ ਅੰਕਲ ਤੇ ਬਹੁਤ ਪੈਸੇ ਲਾਉਂਦਾ ਪਿਆ, ਚਾਰ ਸੌ ਨਹੀਂ, ਚਾਰ ਸੌ ਨਹੀਂ, ਚੌਦਾਂ ਸੌ ਦੋ ਟਾਇਰਾਂ ਦਾ ਹਨਾ, ਤੇ ਸੱਤ ਸੌ ਦਾ ਇੱਕ ਟਾਇਰ, ਸੱਤ ਸੌ ਪੱਚੀਆਂ ਦਾ ਕਹਿੰਦਾ, ਸਾਢੇ ਚੌਦਾਂ ਸੌ ਦੇ ਦੋ ਟਾਇਰ ਕਹਿੰਦਾ। ਤੇ ਇੱਦਾਂ ਅੰਕਲ ਲਾਈ ਜਾਂਦਾ। ਤੇ ਅੰਕਲ ਨੂੰ ਕਿਹਾ ਚੱਲ ਘੱਟ ਲਾ ਲਾ, ਉੱਥੋਂ ਹਜ਼ਾਰ ਦੇ ਆਉਂਦੇ ਐ, ਇੱਕ ਹਜ਼ਾਰ ਪੰਜਾਹ ਦੇ ਆਉਂਦੇ ਹਨਾ। ਜੇ ਅਸੀਂ ਬੇਕਰਫੀਲਡ ਤੋਂ ਪਵਾਉਂਦੇ ਆ ਇੱਕ ਹਜ਼ਾਰ ਪੰਜਾਹ ਪੰਜਾਹ ਦੇ ਟਾਇਰ ਆਉਂਦੇ ਹਨਾ। ਪਰ ਇਹ ਕਹਿੰਦਾ ਨਹੀਂ ਜੀ, ਚੌਦਾਂ ਸੌ, ਸਾਢੇ ਚੌਦਾਂ ਸੌ ਹੀ ਲੈਣਾ, ਰੁਪਈਆ ਨਹੀਂ ਘੱਟ ਕਰਨਾ। ਇਹ ਬਾਹਰ ਥੋੜ੍ਹਾ ਜਿਹਾ ਇੱਦਾਂ ਆਣ ਕੇ ਹੁੰਦਾ ਹਨਾ, ਇੱਥੇ ਇੰਡੀਆ ਤੇ ਚਲੋ ਹੁੰਦਾ ਹੀ ਹੁੰਦਾ ਬਾਹਰ ਮਹਿੰਗੀਆਂ ਚੀਜ਼ਾਂ, ਇੱਥੇ ਅਮਰੀਕਾ 'ਚ ਵੀ ਏ, ਇੱਥੇ ਨਹੀਂ ਸੇਮ ਸੂਮ ਰੇਟ ਕੋਈ ਨਹੀਂ ਕਿ ਹਾਂ ਵੀ ਜੇ ਉੱਧਰ ਇੰਨਾ ਚੱਲਦਾ ਪਿਆ ਤੇ ਰਸਤੇ 'ਚ ਵੀ ਤੁਹਾਨੂੰ ਇੰਨਾ, ਰਸਤੇ 'ਚ ਵੀ ਮਹਿੰਗਾ ਹੀ ਇਹ ਕੰਮ, ਬਹੁਤ ਮਹਿੰਗਾ ਕੰਮ ਹੁੰਦਾ ਰਸਤੇ 'ਚ। ਤੇ ਹੁਣ ਕਿੱਥੇ ਸਾਢੇ ਚਾਰ ਸੌ ਡਾਲਰ ਦਾ, ਚਾਰ ਸੌ ਦਾ, ਆਹੋ ਚਾਰ ਸੌ ਦਾ ਫਰਕ ਹੈ, ਚਾਰ ਸੌ ਡਾਲਰ ਦਾ। ਤੇ ਇਹ ਕੰਮ ਚੱਲਦਾ ਏ, ਕੀ ਕਰਨਾ ਫਿਰ, ਮਜਬੂਰੀ ਏ, ਪਵਾਉਣਾ ਹੀ ਪੈਣਾ ਫਿਰ, ਹੋਰ ਕੀ ਕਰਨਾ ਹਨਾ। ਤਾਂ ਕਰਕੇ ਹੁਣ ਯੂਜ਼ਡ ਪਵਾਉਣ ਲੱਗੇ ਆ। ਸਾਢੇ ਤਿੰਨ ਸੌ ਕਹਿੰਦਾ ਸੀ, ਮੈਂ ਕਿਹਾ ਤਿੰਨ ਸੌ ਚੱਲ ਲਾ ਲਾ ਅੰਕਲ ਨੂੰ, ਮੈਂ ਕਿਹਾ ਤਿੰਨ ਸੌ ਲਾ ਲਾ, ਕਹਿੰਦਾ ਨਹੀਂ ਨਹੀਂ ਜੀ, ਸਾਢੇ ਤਿੰਨ ਸੌ ਹੀ ਲੱਗਣਾ ਕਹਿੰਦਾ। ਹੁਣ ਯੂਜ਼ਡ ਟਾਇਰ ਹੈ, ਉਹ ਪਵਾਉਣ ਲੱਗੇ, ਫਿਰ ਉੱਥੇ ਘਰ ਜਾ ਕੇ ਤੇ ਫੇਰ ਪਵਾਵਾਂਗੇ ਭਾਈ। ਉਹਨਾਂ ਨਵਾਂ ਜੋੜਾ ਕਹਿੰਦਾ ਪਾ ਦਾਂਗਾ, ਮਾਲਕ ਕਹਿੰਦਾ ਲੈ ਆ ਕੋਈ ਨਹੀਂ ਹਨਾ, ਤੇ ਯੂਜ਼ਡ ਹੀ ਪਵਾ ਲਾ। ਪੈਣਾ ਤੇ ਕੰਮ ਉੱਥੇ ਚੱਲ, ਇਹ ਟ੍ਰੇਲਰ ਤੇ ਚੱਲ ਜਾਣਾ ਟਾਇਰ ਫਿਰ, ਕਿ ਹਾਂ ਟ੍ਰੇਲਰ ਤੇ ਕੰਮ ਆ ਜਾਣਾ ਉੱਦਾਂ ਵੀ, ਕਿ ਹਾਂ ਉੱਦਾਂ ਤੇ ਚੱਲ ਉੱਥੇ ਹੀ ਗੱਲ ਪਹੁੰਚ ਜਾਣੀ ਹੈ, ਪਰ ਚੱਲ ਇੱਕ ਟਾਇਰ ਸਪੇਅਰ ਹੋ ਜਾਣਾ ਫਿਰ ਟ੍ਰੇਲਰ ਤੇ ਪਾ ਦੇਣਾ, ਕਿਉਂਕਿ ਇਹਦੇ ਨਾਲ ਉਰਲੇ ਟਾਇਰ ਨਾਲ ਮਿਲ ਜੇਗਾ ਨਾ ਟਾਇਰ, ਤੇ ਦੋਨਾਂ ਦਾ ਜੋੜਾ ਬਣ ਕੇ ਤੇ ਟ੍ਰੇਲਰ ਦਾ ਟ੍ਰੇਲਰ ਦਾ ਜੋੜਾ ਬਣ ਜਾਣਾ, ਟ੍ਰੇਲਰ ਦੇ ਪਿੱਛੇ ਚੜ੍ਹ ਜਾਣੇ ਉਹ ਜਿੱਥੇ ਦੋ ਦੋ ਟਾਇਰ ਲੱਗੇ, ਉਹ ਚੱਕਰ ਹੈ।
ਜੈਕ ਵੀ ਪ੍ਰੈਸ਼ਰ ਵਾਲੇ ਨੇ, ਹਵਾ ਨਾਲ ਚੱਕਦੇ ਪਏ। ਇਹ ਕਿੰਨਾ ਟਾਇਰ ਚੱਕਿਆ ਗਿਆ। ਬਸ ਕਰੋ ਅੰਕਲ ਜੀ, ਇੰਨਾ ਚੱਕਦਾ ਥੱਲੇ ਦੂਜਾ ਫਸਾ ਦੇਣਾ ਜੈਕ। ਏਦਾਂ ਵਾਲੇ ਜੈਕ ਇਹ ਨੌ ਮਿੰਟ ਲੱਗਣਾ, ਨਟ ਇਹਦੇ ਨਾਲ ਖੁੱਲ ਜਾਣੇ ਆ। ਹੋਰ ਬਈ ਤੇ ਕਿੰਨਾ ਕੁ ਟਾਈਮ ਲੱਗਣਾ ਕਿਤੇ? ਦਸ ਮਿੰਟ ਨਹੀਂ, ਉਹ ਹਵਾ ਭਰਨ ਦਾ ਹੀ ਟਾਈਮ ਲੱਗਣਾ ਬਸ ਜਿਹੜਾ ਲੱਗਣਾ, ਬਾਕੀ ਤੇ ਇਦਾਂ ਹੀ ਹੋ ਜਾਂਦਾ ਕੰਮ। ਆਹ ਸਕੰਜਾ ਬਣਾਇਆ ਕਰੋ, ਆ ਜਿਹੜਾ ਇੰਡੀਆ ਵਾਲੇ ਇਦਾਂ ਦਾ ਸਕੰਜਾ ਬਣਾਓ, ਟਾਇਰ ਹਵਾ ਭਰਦੇ ਭਰਦੇ ਫਟ ਜੇ, ਕੁਛ ਵੀ ਹੋ ਜੇ, ਇਹ ਹਾਂ ਵੀ ਕੋਈ ਤੁਹਾਨੂੰ ਨਹੀਂ ਪ੍ਰੋਬਲਮ ਆਉਂਦੀ ਹਨਾ। ਕਈ ਵਾਰੀ ਇੰਡੀਆ ਪਹਿਲਾਂ ਜਦੋਂ ਟਰੱਕ ਆਪਾਂ ਚਲਾਉਂਦੇ ਸੀ, ਉਦੋਂ ਕੀ ਉਹਦਾ ਨਾਮ ਉਹ ਹੁੰਦਾ ਸੀ, ਇਹ ਜਿਹੜੇ ਇਹਦੇ ਉਹ ਹੁੰਦੇ ਸੀ ਰੇ ਕੜੇ ਹੁੰਦੇ ਸੀ ਰੇਮਾਂ ਦੇ, ਹੁਣ ਵੀ ਹੁੰਦੇ ਹੋਣੇ ਪਰ ਦੇਖੇ ਨਹੀਂ ਮੈਂ। ਇਹ ਜਿਹੜੇ ਰਿਮਾਂ ਦੇ ਕੜੇ ਹੁੰਦੇ ਹਨਾ, ਕਈ ਵਾਰੀ ਉਹ ਜ਼ਿਆਦਾ ਹਵਾ ਭਰ ਜਾਣੀ, ਉਹ ਬਾਹਰ ਆ ਜਾਂਦੇ ਸੀ ਹਨਾ। ਇੱਦਾਂ ਟਾਇਰਾਂ ਵਾਲੇ ਨੂੰ ਨੁਕਸਾਨ ਹੁੰਦਾ ਸੀ, ਉਹਦੇ ਸੱਟ ਲੱਗ ਜਾਂਦੀ ਸੀ ਹਨਾ। ਜਾਂ ਤੇ ਕੀ ਇੱਕ ਵਾਰੀ ਮੈਂ ਸੁਣਿਆ ਸੀ ਕਿ ਹਾਂ ਵੀ ਉਹਦਾ ਗਲ ਹੀ ਵੱਢਤਾ ਸੀ, ਕੜੇ ਬਾਹਰ ਆ ਗਏ ਸੀ। ਤੇ ਇੱਦਾਂ ਦਾ ਸਕੰਜੇ ਦਾ ਫਾਇਦਾ ਬੜਾ ਹਨਾ, ਕਿ ਹਾਂ ਵੀ ਇਹਦੇ ਚੋਂ ਟਾਇਰ ਨਹੀਂ ਕਿਤੇ ਜਾਣਾ, ਕੁਛ ਵੀ ਹੋ ਜੇ, ਫਟ ਜੇ ਟਾਇਰ ਹਵਾ ਭਰਦੇ ਭਰਦੇ ਹਨਾ, ਹਵਾ ਜ਼ਿਆਦਾ ਹੋ ਜੇ ਜਾਂ ਟਾਇਰ ਮਾੜਾ ਹੋਏ, ਫਿਰ ਕੋਈ ਇੱਦਾਂ ਦਾ ਚੱਕਰ ਨਹੀਂ ਹੁੰਦਾ ਕਿ ਹਾਂ ਡਰ ਨਹੀਂ ਹੁੰਦਾ ਤੁਹਾਨੂੰ ਕੋਈ ਵੀ, ਕਿ ਜਿੱਦਾਂ ਮਰਜ਼ੀ ਕਰੋ, ਹਵਾ ਭਰੋ, ਚੁੱਪ ਕਰਕੇ ਨਜ਼ਾਰੇ ਲਓ ਆਪ। ਟਾਇਰ ਪਵਾ ਲਿਆ ਸੀ ਮੈਂ ਤੇ ਹੁਣ ਤੇ ਆ ਗਿਆ ਮੈਂ ਐਰੀਜ਼ੋਨਾ, ਤੇਲ ਪਾਉਂਦਾ ਪਿਆ, ਉਹ ਤੇਲ ਪੈਂਦਾ ਪਿਆ ਹਨਾ, ਪੰਪ ਤੇ ਖੜਿਆ ਮੈਂ। ਤੇ ਉਹ ਦੱਸਣਾ ਸੀ ਤੁਹਾਨੂੰ, ਮੈਂ ਕਿਹਾ ਇਹ ਕੰਟਰੋਲ ਨਹੀਂ ਹੁੰਦੇ। ਚਲੋ ਮੈਨੂੰ ਪਤਾ ਲੱਗ ਗਿਆ ਹਨਾ, ਮੈਂ ਸ਼ੀਸ਼ਿਆਂ ਵਾਲਾ ਵਿੰਡਸ਼ੀਲਡ ਵਾਈਪਰ ਪਾਉਂਦਾ ਪਿਆ ਸੀ ਤੇ ਮੈਨੂੰ ਪਤਾ ਲੱਗ ਗਿਆ ਹਨਾ ਕਿ ਮੈਂ ਦੇਖ ਲਿਆ ਟਾਇਰ ਕਿ ਖਰਾਬ ਹੋ ਗਿਆ ਹਨਾ, ਉਹ ਤੇ ਚੱਲਣਾ ਨਹੀਂ ਸੀ, ਉਹ ਤੇ ਪੰਜਾਹ ਮੀਲਾਂ ਨਹੀਂ ਸੀ ਜਾਣਾ ਤੇ ਪਾੜ ਜਾਣਾ ਸੀ ਹਨਾ। ਤੇ ਫਿਰ ਟਰੱਕ ਕੰਟਰੋਲ ਕਰਨਾ ਔਖਾ ਹੁੰਦਾ, ਕਿਉਂਕਿ ਸਪੀਡ ਬਹੁਤ ਇੱਕ ਸੌ ਵੀਹ ਦੀ ਸਪੀਡ ਤੇ ਜਾਂਦੀ ਜਾਈਦਾ ਹਨਾ, ਪਝੱਤਰ ਦੀ ਸਪੀਡ ਇੱਧਰ ਮੀਲ ਦੇ ਹਿਸਾਬ ਨਾਲ, ਉੱਦਾਂ ਕਿਲੋਮੀਟਰ ਦੇ ਹਿਸਾਬ ਨਾਲ ਇੱਕ ਸੌ ਵੀਹ ਦੀ ਬਣਦੀ ਹੈ। ਤੇ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ ਟਰੱਕ ਹਨਾ। ਜੇ ਹੌਲੀ ਸਪੀਡ ਘੱਟ ਹੋਏ ਫੇਰ ਤਾਂ ਚਲੋ ਕੰਟਰੋਲ ਹੋ ਜਾਂਦਾ, ਪਰ ਜੇ ਸਪੀਡ ਜ਼ਿਆਦਾ ਹੋਏ ਫਿਰ ਕੰਟਰੋਲ ਨਹੀਂ ਹੁੰਦਾ ਹਨਾ, ਫਿਰ ਉੱਦਾਂ ਨੁਕਸਾਨ ਹੋਣਾ ਸੀ ਤੇ ਉਹਦਾ ਫਾਇਦਾ ਨਹੀਂ। ਚਲੋ ਇੰਨੀ ਬਾਬੇ ਦੀ ਕਿਰਪਾ ਰਹੀ, ਪਤਾ ਲੱਗ ਗਿਆ, ਅਸੀਂ ਚੇਂਜ ਕਰਾ ਲਿਆ ਹਨਾ, ਯੂਜ਼ਡ ਟਾਇਰ ਪਵਾ ਲਿਆ। ਹੁਣ ਕੋਈ ਹੈ ਨਹੀਂ, ਹੁਣ ਘਰ ਜਾ ਕੇ ਇਹ ਪਵਾ ਲੈਣੇ ਨਵੇਂ, ਦੋਨੋਂ ਹੀ ਦੋਨੋਂ ਇਕੱਠੇ ਕਰਾਵਾਂਗੇ ਚੇਂਜ। ਤੇ ਇਹ ਵਧੀਆ ਹੋ ਗਿਆ। ਤੇਲ ਪਾਉਂਦੇ ਪਏ ਆ, ਆ ਗਿਆ ਮੈਂ ਕਿੰਗਮੈਨ ਆ ਗਿਆ। ਤੇ ਹੁਣ ਤੇਲ ਤੂਲ ਪਾਣਾ ਇੱਥੇ ਥੋੜ੍ਹੀਆਂ ਹੀ ਮੀਲਾਂ ਹਨਾ, ਤੇ ਦਸ ਕੇ ਪੰਦਰਾਂ ਮੀਲਾਂ ਹੈ ਜਿੱਥੇ ਲੋਡ ਉਤਰਨਾ ਮੇਰਾ।
ਤੇ ਬਸ ਇੱਥੇ ਲੋਡ ਲਾ ਕੇ ਫਿਰ ਰਾਤ ਨੂੰ ਇੱਕ ਵਜੇ ਦੀ ਅਪਾਇੰਟਮੈਂਟ ਹੈ, ਬਾਰਾਂ ਵਜੇ ਚੱਲੇ ਤੇ ਇੱਕ ਵਜੇ ਦੀ ਅਪਾਇੰਟਮੈਂਟ ਤੇ ਲੋਡ ਲਾ ਕੇ ਤੇ ਸਿੱਧਾ ਜਾਣਾ ਹੁਣ ਅਸੀਂ ਘਰ। ਜਦੋਂ ਵੀ ਉਤਰ ਗਿਆ ਨਾ, ਦੋ ਘੰਟੇ ਲੱਗਣ, ਤਿੰਨ ਲੱਗਣ, ਚਾਰ ਲੱਗਣ, ਕਰੂਗਰ ਵਾਲਿਆਂ ਦਾ ਲੋਡ ਹੈ ਤੇ ਲਾ ਕੇ ਤੇ ਫਿਰ ਘਰ ਚੱਲ ਜਾਣਾ। ਪਹੁੰਚ ਗਿਆ ਜੀ, ਇੱਥੇ ਲਾਣਾ ਲੋਡ। ਆਹ ਹੀ ਪਲੇਸ ਆਪਣੀ ਆ ਗਈ ਏ। ਉਹ ਨਾਲ ਰੋਡ ਚੱਲਦਾ ਪਿਆ ਆਈ ਫੋਰਟੀ। ਕਹਿੰਦੇ ਨੇ ਕਿ ਪਾਰਕ ਲਾ ਲਓ ਟਰੱਕ, ਇਹ ਡੋਰਾਂ ਨਹੀਂ ਖੋਲਣੀ ਹੈ, ਇੱਧਰਲੀ ਸਾਈਡ ਲਾਓ ਕਹਿੰਦੇ, ਇੱਧਰ ਇੱਧਰ ਨਹੀਂ ਲਾਉਣਾ। ਬੰਦਾ ਆਏਗਾ, ਤੁਹਾਨੂੰ ਡੋਰ ਦੱਸੇਗਾ ਕਿ ਡੋਰ ਕਿਹੜੀ ਏ, ਫੇਰ ਲਾਣਾ ਉੱਥੇ। ਮੈਂ ਤਾਂ ਕਹਿੰਦਾ ਚੁੱਪ ਕਰਕੇ ਇੱਥੇ ਲਾ ਲਓ ਇੱਥੇ। ਇੱਕ ਵਜੇ ਦੀ ਅਪਾਇੰਟਮੈਂਟ ਹੈ ਤੇ ਸਾਢੇ ਬਾਰਾਂ ਵਜੇ, ਸਾਢੇ ਬਾਰਾਂ ਹੋਏ ਆ ਅਜੇ ਤੱਕ ਰਾਤ ਦੇ। ਇੱਥੇ ਲਾ ਲਓ ਕਹਿੰਦਾ, ਚੁੱਪ ਕਰਕੇ ਤੇ ਸੌਂ ਜਾਓ। ਨਹੀਂ ਨਹੀਂ, ਸੌਣਾ ਤੇ ਮੈਂ ਉੱਧਰ ਲੱਗਾ। ਆਪਣੇ ਪੰਜਾਬੀ ਭਰਾ ਗੁੱਡੀਆਂ ਗੱਡੀਆਂ ਰੱਖੀਆਂ ਅੱਗੇ, ਟੈਡੀ ਟੂਡੀ, ਝਾਲਰ ਝੁੱਲਰ ਲਾਈ ਮੇਰੇ ਵੀਰ ਨੇ, ਦੇਖੋ। ਤੇ ਬੈਗ ਲਾ ਲਓ ਏਦਾਂ ਕਰਕੇ। ਲੋ ਜੀ, ਡੋਰ ਦੇਤੀ ਇਹਨਾਂ ਨੇ, ਕਹਿੰਦੇ ਟੈਂਡਮ ਕਰ ਦੋ ਬੈਗ। ਜਿੱਦਾਂ ਉਹ ਟਾਇਰ ਕੀਤੇ ਉਹਦੇ ਉਹਦੇ ਪਿੱਛੇ, ਇਹਨਾਂ ਨੂੰ ਪਿੱਛੇ ਕਰ ਦੇਣੇ, ਠੀਕ ਹੈ। ਇਹਨੂੰ ਕਰਕੇ ਇਹਨੂੰ ਕਰਕੇ ਏਦਾਂ ਖਿੱਚ ਦੇਣਾ ਤੇ ਇਹ ਟਾਇਰ ਚੱਲ ਜਾਣੇ ਇੱਥੇ, ਜਿੱਦਾਂ ਉਹਦੇ ਗਏ ਆ, ਉਹ ਸਾਰਿਆਂ ਨੇ ਪਿੱਛੇ ਚੱਲ ਗਏ ਨਾ। ਆਹ ਡੋਰ ਮਿਲ ਗਈ, ਕਹਿੰਦੇ ਸੀਲ ਨਹੀਂ ਹੈ ਤੱਕ, ਹੱਥ ਲਾਣਾ ਸੀਲ ਨੂੰ। ਤੇਤੀ ਨੰਬਰ ਆਪਣੇ ਨੂੰ ਡੋਰ ਮਿਲੀ ਏ ਤੇ ਟਾਇਰ ਕਰ ਦਈਏ ਅੱਗੇ। ਤੇ ਕਹਿੰਦੇ ਬੰਦਾ ਆਏਗਾ ਤੇ ਉਹ ਤੁਹਾਨੂੰ ਕਹੇਗਾ ਡੋਰਾਂ ਖੋਲੋ ਤੇ ਫੇਰ ਡੋਰਾ ਖੋਲਿਓ, ਠੀਕ ਹੈ। ਰੀਫਰ ਲੱਗਾ ਸਾਡਾ ਮਾਈਨਸ ਦਸ, ਅੰਦਰ ਬਰਫ਼ ਜੰਮੀ ਹੋਣੀ, ਬਰਫ਼ ਐਦਾਂ ਹੁੰਦਾ, ਬਰਫ਼ ਜੰਮੀ ਹੁੰਦੀ ਪੂਰੀ ਮਾਈਨਸ ਦਸ ਤੇ, ਠੀਕ ਹੈ। ਹੁਣ ਕਰਦੇ ਆ ਅਸੀਂ ਅੱਗੇ, ਟਾਇਰ ਕਰ ਦੇਣੇ ਅਸੀਂ ਪਿੱਛੇ ਸਾਰੇ।
ਜਦੋਂ ਇਹ ਲਾਂਦੇ ਨਾ, ਫਿਰ ਇਹਨਾਂ ਨੂੰ ਉਹ ਨਹੀਂ ਹੁੰਦੀ ਯਾਰ ਕਿ ਹਾਂ ਵੀ ਦਿੱਕਤ ਨਹੀਂ ਆਉਂਦੀ ਕੁਛ ਵੀ। ਜਿੱਦਾਂ ਇਹ ਉਹ ਲਾਣ, ਜਿੱਦਾਂ ਅੰਦਰ ਫੋਰਕਲਿਫਟ ਵਾੜਦੇ ਨਾ ਅੰਦਰ, ਉੱਦਾਂ ਇਹਨਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਜੇ ਟਾਇਰ ਪਿੱਛੇ ਹੋਣ। ਇਹ ਆਰਾਮ ਨਾਲ ਲੱਥ ਜਾਂਦਾ ਕੰਮ। ਇਦਾਂ ਨਹੀਂ ਤੇ ਉਹ ਪਿੱਛੋਂ ਨਾ ਲਿਫ ਜਾਂਦਾ ਥੋੜਾ ਜਿਹਾ ਜਦੋਂ ਭਾਰ ਪੈਂਦਾ ਨਾ ਪਾਇਲਟ ਦਾ ਤੇ ਉਹਦਾ ਫੋਰਕਲਿਫਟ ਦਾ, ਤੇ ਥੋੜਾ ਟ੍ਰੇਲਰ ਥੱਲੇ ਨੂੰ ਚੱਲ ਜਾਂਦਾ ਹਨਾ। ਤੇ ਇਦਾਂ ਕੋਈ ਚੱਕਰ ਨਹੀਂ ਇਹਨਾਂ ਨੂੰ, ਤਾਂ ਕਰਕੇ ਪਿੱਛੇ ਕਰਾ ਦਿੰਦੇ ਟਾਇਰ। ਤੇ ਜਦੋਂ ਅੰਦਰ ਉਹ ਜਾਂਦੀ ਫੋਰਕਲਿਫਟ, ਫਿਰ ਇਹਨਾਂ ਨੂੰ ਪ੍ਰੋਬਲਮ ਨਹੀਂ ਆਉਂਦੀ। ਕਰਤੇ ਨੇ ਪਿੱਛੇ, ਦੇਖੋ ਟਾਇਰ ਕਿੱਥੇ ਚੱਲ ਗਏ। ਆ ਵੇ ਚੱਲ ਗਏ ਨਾ ਸਾਰੇ ਪਿੱਛੇ, ਲੱਗ ਗਏ ਨਾਲ ਇੱਥੇ ਐਂਡ ਤੇ ਲਾਸਟ ਤੇ। ਠੀਕ ਹੈ, ਇਹ ਜੇ ਇੱਥੇ ਇੱਥੇ ਰਹਿਣ ਇਹਨਾਂ ਨੂੰ ਸੌਖਾ ਹੁੰਦਾ ਲਾਹਣ 'ਚ। ਜਦੋਂ ਫੋਰਕਲਿਫਟ ਅੰਦਰ ਜਾਂਦੀ ਤੇ ਬੈਠਦਾ ਨਹੀਂ ਥੱਲੇ ਟ੍ਰੇਲਰ। ਠੀਕ ਹੈ, ਜੇ ਟਾਇਰ ਅੱਗੇ ਹੋਣ ਫਿਰ ਜਦੋਂ ਪਿੱਛੇ ਭਾਰ ਪੈਣਾ ਟ੍ਰੇਲਰ ਬੈਠ ਜਾਂਦਾ ਥੱਲੇ ਨੂੰ, ਇਦਾਂ ਇਹਨੇ ਬੈਠਣਾ ਨਹੀਂ। ਠੀਕ ਹੈ, ਤਾਂ ਕਰਕੇ ਉਹ ਪਿੱਛੇ ਕਰਾਉਂਦੇ। ਕਈ ਕਈ ਕਰਾਉਂਦੇ, ਮੋਸਟਲੀ ਕਰਾਉਂਦੇ ਹੀ ਏ। ਕਈ ਕੰਪਨੀਆਂ ਵਾਲੇ ਕਹਿੰਦੇ ਨਹੀਂ ਚੱਲਣ ਦੇ ਕੋਈ ਨਹੀਂ, ਕਈ ਨਹੀਂ ਕਰਾਉਂਦੇ ਪਲੇਸਾਂ ਵਾਲੇ, ਨਹੀਂ ਤਾਂ ਤਕਰੀਬਨ ਵੱਡੀਆਂ ਪਲੇਸਾਂ ਉਹ ਕਰਾਉਂਦੇ ਹੀ ਕਰਾਉਂਦੇ। ਉਹਨਾਂ ਨੇ ਕਹਿਣਾ ਟੈਂਡਮ ਬੈਕ ਕਰ ਦਿਓ, ਪਿੱਛੇ ਲਾ ਦਿਓ ਟਾਇਰ ਸਾਰੇ, ਤਾਂ ਕਰਕੇ ਇਹ ਕੰਮ ਹੁੰਦਾ। ਹੋ ਗਿਆ ਜੀ ਖਾਲੀ, ਸਾਢੇ ਪੰਜ ਵਜੇ ਕੀਤਾ, ਹੁਣ ਬਾਹਰ ਨਿਕਲਿਆ, ਅੰਦਰ ਸੌਣ ਨਹੀਂ ਦਿੰਦਾ, ਸੁੱਤੇ ਨੂੰ ਉਠਾਤਾ ਸਾਲੇ ਨੇ, ਸੌਣ ਹੀ ਨਹੀਂ ਦਿੱਤਾ। ਕਿਉਂਕਿ ਪਿੱਛੇ ਜਦੋਂ ਲੋਡ ਲਾਉਂਦੇ ਉਦੋਂ ਨੀਂਦ ਨਹੀਂ ਆਉਂਦੀ ਯਾਰ। ਉਹ ਫੋਰਕਲਿਫਟ ਮਾਰਦਾ ਸੀ ਚੱਕ ਚੱਕ ਕੇ ਵਿੱਚ, ਤਾਂ ਕਰਕੇ ਸਾਲੀ ਨੀਂਦ ਹੀ ਨਹੀਂ ਆਈ ਅੱਜ। ਹੋ ਗਿਆ, ਇੱਥੇ ਸੌ ਜਾਣਾ, ਕਿੱਥੇ ਜਾਣਾ, ਟਰੱਕ ਲੱਗੇ ਇਹਨਾਂ ਨਾਲ ਹੀ ਲਾ ਕੇ ਸੌ ਜਾਣਾ ਯਾਰ। ਸਵੇਰੇ ਉੱਠ ਕੇ ਚੱਲਾਂਗੇ। ਆਹ ਵੀ ਰੋਡ ਦੇ ਉੱਤੇ ਲੱਗੇ, ਇੱਥੇ ਲਾ ਇੱਥੇ ਸੱਪ ਸੁੱਪ ਵੀ ਕਹਿੰਦੇ ਬੜੇ, ਉਹਨਾਂ ਨੇ ਸੈਨ ਲਾਏ ਨੇ ਕਿ ਉਹਨਾਂ ਨੇ। ਆਹ ਗੜੇ ਪੈਂਦੇ ਵੇ ਦੇਖੋ, ਬਰਾਸਟੋ ਦੇ ਕੋਲ ਆ ਇਸ ਟਾਈਮ, ਯਕਦਮ ਹੀ ਆ ਗਿਆ ਬਾਰਿਸ਼, ਮੌਸਮ ਖਰਾਬ ਹੋ ਗਿਆ। ਅਲਰਟ ਵੀ ਆਇਆ ਫੋਨ ਦੇ ਉੱਤੇ ਕਿ ਵੈਦਰ ਬਹੁਤ ਖਰਾਬ ਹੈ। ਹੁਣ ਇਹ ਇਧਰ ਪਿੱਛੇ ਸੁੱਕਾ ਪਿਆ ਸਾਰਾ ਕੁਝ, ਦੋ ਮਿੰਟ ਹੀ ਹੋਏ। ਓ ਹੋ ਹੋ ਹੋ, ਗੜੇ ਪੈ ਰਹੇ ਗੜੇ, ਫੋਰ ਵੇ ਫਲੈਸ਼ਰ ਲੱਗੇ। ਹਾਂ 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 ਹਾਂ, ਮਿੱਟੀ ਮਿੱਟੀ ਹੋ ਗਈ ਏ, ਲੱਭਦਾ ਨਹੀਂ ਕੁਛ ਅੱਗੇ। ਇੱਧਰ ਵੀ ਦੇਖੋ, ਇੱਧਰ ਵੀ ਆ ਜਿੱਥੇ ਆ ਲਿਖਿਆ ਸੱਤ ਲਿਖਿਆ ਹਨਾ, ਵਿਨ ਢਾਈ ਸੌ ਡਾਲਰ, ਢਾਈ ਸੌ ਇਹ। ਫਿਰ ਆ ਜਿੱਥੇ ਸੱਤ ਲਿਖਿਆ ਸੌ ਡਾਲਰ ਇਹ। ਫਿਰ ਆ ਜਿੱਥੇ ਪੰਜ ਗੁਣਾ ਲਿਖਿਆ ਪੰਜਾਹ ਡਾਲਰ ਇਹ, ਠੀਕ ਹੈ, ਤੇ ਸੌ ਡਾਲਰ ਆ। ਤੇ ਇਹ ਨਿਕਲਿਆ ਮੇਰਾ ਪੰਜ ਸੌ ਡਾਲਰ ਇਹਦੇ ਚੋਂ। ਇਹ ਕੈਲੀਫੋਰਨੀਆ ਮੈਂ ਜਾਂਦੀ ਵਾਰੀ ਪਾਈ ਸੀ ਤੀਹ ਡਾਲਰ ਦੀ, ਉਹਦੇ ਚੋਂ ਨਿਕਲਿਆ ਪੰਜ ਸੌ ਡਾਲਰ, ਠੀਕ ਹੈ, ਪੰਜ ਸੌ ਡਾਲਰ ਇਹ ਨਿਕਲਿਆ। ਫਿਰ ਮੈਂ ਨਾ ਮੇਰੇ ਕੋਲ ਪਈ ਪਿਛਲੇ ਗੇੜੇ ਦੀ ਕਿ ਪੰਜਾਹ ਇਹ ਪੰਜਾਹ ਡਾਲਰ ਦੇ ਪਏ ਸੀ, ਉੱਥੇ ਮੈਂ ਐਰੀਜ਼ੋਨਾ ਪੰਜ ਸੌ ਦੀ ਪਾਈ ਹੈ ਨਾ, ਉਹਦੀ ਮੈਂ ਵੀਡੀਓ ਨਹੀਂ ਬਣਾਈ, ਪੰਜਾਹਾਂ ਦੀ ਪਾਈ ਸੌਰੀ, ਉੱਥੇ ਮੈਂ ਪੰਜਾਹਾਂ ਦੀ ਪਾਈ, ਪੰਜ ਸੌ ਡਾਲਰ ਮੇਰਾ ਉੱਥੇ ਨਿਕਲਿਆ। ਇੱਦਾਂ ਨਿਕਲ ਜਾਂਦੇ ਕਦੇ ਕਦੇ, ਪਰ ਇਹ ਚਸਕਾ ਬੜਾ ਮਾੜਾ ਏ। ਇਹ ਹਿਸਾਬ ਨਾਲ ਜਿੱਦਾਂ ਜੂਆ ਨਹੀਂ, ਉਹੀ ਚੀਜ਼ ਹੈ। ਤੇ ਇਹ ਕਦੇ ਕਦੇ ਮੈਂ ਖੇਡਦਾ ਹੁੰਦਾ, ਮਤਲਬ ਰੋਜ਼ ਨਹੀਂ, ਰੋਜ਼ ਖੇਡੇ ਤਾਂ ਖਾਲੀ ਬਹੁਤ ਨਿਕਲਦੀਆਂ। ਇਹ ਕਦੇ ਕਦੇ ਖੇਡਣਾ, ਕਦੇ ਕਦੇ ਨਿਕਲ ਜਾਂਦੀ, ਕਈ ਵਾਰੀ ਖਾਲੀ ਵੀ ਨਿਕਲਦੀਆਂ ਯਾਰ। ਤੇ ਇਹਦਾ ਮਤਲਬ ਇਹ ਤੁਸੀਂ ਨਾ ਖੇਡੇ ਉੱਦਾਂ ਕਦੇ, ਜੇ ਖੇਡਣੀ ਕਦੇ ਕਦਾਏ, ਕਿ ਕਦੇ ਕਦੇ ਪੰਜ ਦਸ ਵੀਹ ਡਾਲਰ ਦੀ ਹਨਾ ਇੱਦਾਂ ਪਾ ਲਈ, ਕਿ ਜ਼ਿਆਦਾ ਨਹੀਂ ਪਾਣੀ। ਇਹ ਇਹ ਬਹੁਤ ਚਸਕਾ ਮਾੜਾ LOTTERY ਦਾ, ਇਹ ਪੈ ਜਾਂਦੀ ਹੈ। ਇੱਦਾਂ ਪਾਉਂਦੇ ਆ, ਨਿਕਲ ਵੀ ਆਉਂਦੇ ਨੇ, ਏਡੀ ਨਹੀਂ ਕੋਈ ਗੱਲ। ਹੁਣ ਮੈਂ ਚੱਲਾਂ ਪੈਸੇ ਲੈ ਕੇ ਆਉਣਾ ਹਨਾ। ਉਹ ਤੇ ਮੈਂ ਪੰਜ ਸੌ ਲੈ ਲਿਆ ਸੀ ਐਰੀਜ਼ੋਨਾ ਵਾਲਾ, ਉੱਥੇ ਐਰੀਜ਼ੋਨਾ ਪਾਈ ਸੀ ਮੈਂ, ਉਹ ਪੰਜ ਸੌ ਮੈਂ ਲੈ ਲਿਆ ਸੀ, ਪਰ ਕੀ ਉਹਦਾ ਨਾਮ ਉਹ ਹੀ ਕਿ ਹਾਂ ਉਹ ਮੈਨੂੰ ਯਾਦ ਨਹੀਂ ਰਿਹਾ ਵੀਡੀਓ ਬਣਾਉਣੀ ਹਨਾ। ਮਤਲਬ ਐਤਕੀ ਗੇੜੇ 'ਚ ਬਾਰਾਂ ਕੁ ਸੌ ਡਾਲਰ, ਬਾਰਾਂ ਤੇਰਾਂ ਸੌ ਡਾਲਰ ਨਿਕਲਿਆ ਆ ਮੇਰਾ ਕਿ ਲੋਟਰੀਆਂ 'ਚੋਂ ਹਨਾ ਪਾਈਆਂ ਹੈਗੀਆਂ ਸੀ, ਪਰ ਮੈਂ ਪਾਉਂਦਾ ਰਹਿਣਾ। ਪਰ ਇਹਦਾ ਇਹ ਸਾਲਾ ਚਸਕਾ ਬੜਾ ਮਾੜਾ। ਲਓ ਜੀ ਮਿਲ ਗਿਆ ਪੰਜ ਸੌ ਡਾਲਰ, ਤੇ ਮੈਂ ਨਾ ਪੰਜ ਸੌ ਡਾਲਰ ਕਢਾ ਕੇ ਉੱਥੇ ਕੈਸ਼ ਕਰਾ ਕੇ ਤੇ ਗਿਆ। ਫੇਰ ਮੈਂ ਹਨਾ ਮਸ਼ੀਨ ਕੋ ਗਿਆ, ਉਹਦੇ ਵਿੱਚ ਪਹਿਲਾਂ ਹੀ ਵੀਹ ਡਾਲਰ ਪਏ ਸੀ ਮਸ਼ੀਨ ਦੇ। ਮੈਂ ਕਿਹਾ ਚੱਲ ਟਿਕਟ ਹੀ ਕਢਾ ਲੈਂਦੇ, ਪਤਾ ਨਹੀਂ ਕੋਈ ਛੱਡ ਗਿਆ ਹੋਣਾ ਹਨਾ, ਮਸ਼ੀਨ ਲੱਗੀ ਹੁੰਦੀ ਇਹਨਾਂ ਦੀ ਸਾਈਡ ਤੇ, ਤੇ ਮੈਂ ਕਿਹਾ ਕੋਈ ਛੱਡ ਗਿਆ ਹੋਣਾ, ਆਪਾਂ ਫੇਰ ਟਿਕਟ ਲੈ ਲਈ ਵੀਹ ਡਾਲਰਾਂ ਦੀ ਉੱਥੋਂ। ਮੈਂ ਕਿਹਾ ਲਓ ਜੀ ਰੱਬ ਤੇ ਮਿਹਰਬਾਨ ਪੂਰਾ। ਆ ਗਏ ਜੀ, ਆ ਗਏ ਬੇਕਰਫੀਲਡ ਆ ਗਏ ਆ, ਯਾਰਡ 'ਚ ਪਹੁੰਚ ਗਿਆ ਮੈਂ।
ਟਰੱਕ ਲਾਉਣ ਲੱਗੇ ਪਾਰਕਿੰਗ 'ਚ ਹੁਣ। ਕਿੱਥੇ ਲਾਈਏ, ਕਿੱਥੇ ਲਾਈਏ, ਕਿੱਥੇ ਲਾਈਏ, ਕਿੱਥੇ ਲਾਈਏ? ਇੱਥੇ ਲਾ ਦਿੰਦੇ ਪਏ ਸਾਰੇ। ਉਹ ਲਾਈਨ ਤੇ ਭਰੀ। ਆ ਦੇਖੋ ਕਿੰਨੀਆਂ ਸੋਹਣੀਆਂ ਫੋਟੋਆਂ ਲਾਈਆਂ ਯਾਰ ਪੂਰੇ ਟ੍ਰੇਲਰ ਤੇ। ਦੇਖੋ ਮਹਾਰਾਜਾ ਰਣਜੀਤ ਸਿੰਘ ਦੀਆਂ, ਸ਼ੇਰੇ ਪੰਜਾਬ। ਪੂਰੀਆਂ ਡੋਰਾਂ ਹੀ ਲੁਕੋਈਆਂ, ਪੂਰੀਆਂ ਫੋਟੋਆਂ ਲਾ ਕੇ ਸਿਰਾ ਕਰਾਇਆ ਪੰਨੂ ਵੀਰ ਨੇ। ਸ਼ੇਰੂ ਆ ਆਏ ਆ ਆ ਆ ਆ ਆ ਆ। ਉਹ ਕੀ ਹੋ ਗਿਆ ਭਰਾ ਤੈਨੂੰ? ਓਏ ਓਏ, ਚੱਲ ਪਰਾਂ। ਹਾਂ, ਹੁਣ ਨਹੀਂ ਆਂਦਾ ਸ਼ੇਰਾ। ਹਾਂ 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 ਹਾਂ।